ਇਤਨਾ ਸੁੱਖ ਦੁੱਖ ਦੋ ਚੀਜ਼ਾਂ ਨੇ। ਜੇ ਦੇਹੀ ਦੁੱਖ ਲਾਈਏ, ਲੱਗ ਗਿਆ ਸ਼ੁਕਰਾਨਾ, ਡੋਲਣਾ ਨਹੀਂ ਹੈ। ਕੌਣ ਨਹੀਂ ਸੀ ਡੋਲਿਆ? ਉਹ ਸਾਡੀ ਭੈਣ ਰਜਨੀ ਨਹੀਂ ਡੋਲੀ। ਬੋਲੋ। ਦੁੱਖ ਦਾ ਟੋਕਰਾ ਸਿਰ ਤੇ ਲੈ ਕੇ ਪਿੰਡਾਂ ਦੇ ਵਿੱਚ ਮੰਗਦੀ ਫਿਰਦੀ ਆ। ਅੱਤ ਦੀ ਸੁੰਦਰਤਾ ਭਰ ਜਵਾਨੀ ਆ। ਮਨ ਦੇ ਵਿੱਚ ਕਹਿੰਦੀ ਆ, ਲੋਕੀ ਕਹਿੰਦੇ ਹੋਣੇ ਸਾਹੀ ਫਕੀਰਨੀ, ਲੋਕੀ ਤਾਂ ਮੈਨੂੰ ਕਹਿੰਦੇ ਹੋਣੇ, ਪਰ ਨਹੀਂ, ਮਨ ਨਹੀਂ ਡਲਾਇਆ। ਪਰ ਜਿੱਥੇ ਨਹੀਂ ਡੋਲਿਆ ਤੇ ਪਾਤਸ਼ਾਹ ਨੇ ਜੇ ਪੇਪਰ ਲਿਆ ਤੇ ਮੁੜ ਕੇ ਉਸੇ ਨੂੰ ਕੰਚਨ ਵਰਗਾ ਵੀ ਕਰ ਦਿੱਤਾ ਸੀ। ਪਰ ਇਹ ਨਹੀਂ ਉਸਨੇ ਮੰਨਿਆ ਜੋ ਪਿਤਾ ਨੇ ਪੱਟੀ ਦੇ ਬਾਦਸ਼ਾਹ ਨੇ ਕਹਿ ਦਿੱਤਾ ਸੀ ਕਿ ਪੁੱਤ ਛੇ ਤਾਂ ਕਹਿੰਦੀਆਂ ਨੇ ਅਸੀਂ ਪਿਤਾ ਤੇਰਾ ਹੀ ਖਾਂਦੇ ਹਾਂ ਤੇ ਤੂੰ ਕੱਲੀ ਕੀ ਬੋਲੀ ਜਾਂਦੀ? ਕਹਿੰਦੀ ਮੈਂ ਨਹੀਂ ਬੋਲਦਾ, ਸਾਰਾ ਸੰਸਾਰ ਉਹਦਾ ਖਾਂਦਾ, ਤੇਰੇ ਤੇ ਹੀ ਪਿਤਾ ਮਾਇਆ ਪਈ ਹੈ, ਤੂੰ ਕਿਹਦਾ ਖਾਂਦੀ? ਮੈਂ ਤਾਂ ਦਿੱਤਾ ਕਰਤਾਰ ਦਾ ਖਾਵਾਂ। ਰਜਨੀ ਨੇ ਕਿਹਾ ਬਾਬਲਾ ਮੈਂ ਨਹੀਂ ਤੇਰਾ ਖਾਂਦੀ। ਇਹਨੂੰ ਕਹਿੰਦੇ ਆ ਸ਼ਰਧਾ, ਇਹਨੂੰ ਕਹਿੰਦੇ ਆ ਵਿਸ਼ਵਾਸ। ਉਹ ਅਕਾਲ ਪੁਰਖ ਤੇ ਅੱਤ ਦੀ ਭੀੜ ਉਸ ਵੇਲੇ ਪਤਾ ਲੱਗਦਾ ਹੈ ਕਿ ਸ਼ਰਧਾ ਕੀ ਹੈ ਸਿੱਖ ਦੀ, ਜਿਸ ਵੇਲੇ ਇਹੋ ਜਿਹਾ ਦੁੱਖਾਂ ਦਾ ਟੋਕਰਾ ਸਿਰ ਦੇ ਉੱਤੇ ਹੋਵੇ, ਇੱਕ ਤੋਂ ਇੱਕ ਵੱਧ ਪਵੇ, ਹੈ ਨਾ ਜੀ, ਫੇਰ ਸ਼ਰਧਾ ਪਰਖੀ ਜਾਂਦੀ ਹੈ।